ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਦੋਸਤੋ ਆਪਣੀ ਵਿਜ਼ਿਟ ਹੈਗੀ ਆ ਪਿੰਡ ਚੀਮਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਅਮਰਕੋਟ ਦੇ ਬਿਲਕੁਲ ਲਾਗੇ ਦੋਸਤੋ ਪਿੰਡ ਆ। ਆਸਲ ਭੂਰੇ ਪਿੰਡ ਵੀ ਥੋੜੀ ਦੂਰੀ ਤੇ ਆ, ਖੇਮਕਰਨ ਥੋੜੀ ਦੂਰੀ ਤੇ ਹੈਗਾ। ਤੇ ਖਾਸ ਵਿਜ਼ਿਟ ਤੁਸੀਂ ਪਿੰਡ ਚੀਮੇ ਕਰਨੀ ਆ। ਇਸ ਘਰੋਂ ਦੋਸਤੋ ਆਪਾਂ ਪਹਿਲਾਂ ਦੋ ਤੋਂ ਤਿੰਨ ਵੀਡੀਓ ਜਿਹੜੀਆਂ ਅਪਲੋਡ ਕੀਤੀਆਂ ਨੇ ਤੇ ਵਹਿੜਾਂ ਵੀਰ ਲੈ ਕੇ ਆਉਂਦਾ, ਵਿਕਰੀ ਵਾਲੇ ਪਸ਼ੂ ਹੁੰਦੇ ਆ। ਅੱਜ ਇਸ ਵੀਡੀਓ ਦੇ ਵਿੱਚ ਦੋ ਨਗ ਜਿਹੜੇ ਆ ਤੁਹਾਨੂੰ ਦਿਖਾ ਦਾਂਗੇ। ਇੱਕ ਪਹਿਲਣ ਵੱਛੀ ਆ, ਪਲੂਣ ਵੱਛੀ ਸੂਣੀ ਆ, ਬਿਲਕੁਲ ਤਿਆਰੀ ਦੇ ਵਿੱਚ ਆ, ਦਿਨ ਲੈ ਜੂਗੀ ਹਜੇ, ਉਹ ਗੱਲਬਾਤ ਆਪਾਂ ਕਰ ਲਾਂਗੇ। ਇੱਕ ਦੂਜਾ ਸੂਆ ਜਿਹੜੀ ਦੋਸਤੋ ਵਹਿੜ ਸੂਣੀ ਆ, ਠੀਕ ਆ, ਉਹ ਵੀ ਗੱਭਣ ਆ। ਵਹਿੜਾਂ ਦੋਵੇਂ ਗੱਭਣ ਆ ਜਿਹੜੀਆਂ ਦੋਸਤੋ ਸਾਫ ਸੁਥਰੀਆਂ ਨੇ, ਠੀਕ ਆ। ਥਣ ਲੇਵੇ ਦੀਆਂ ਕਾਫੀ ਸਾਫ ਸੁਥਰੀਆਂ ਨੇ। ਸੋ ਅੱਜ ਅਠਾਈ ਜੁਲਾਈ ਨੂੰ ਆਪਾਂ ਵੀਡੀਓ ਬਣਾ ਰਹੇ ਹਾਂ। ਸਮਾਂ ਤੁਸੀਂ ਨੋਟ ਕਰ ਲਓ, ਕੋਈ ਸ਼ਾਮ ਦੇ ਦੋਸਤੋ ਢਾਈ ਤਿੰਨ ਕੁ ਵਜੇ ਦਾ ਜਿਹੜਾ ਸਮਾਂ ਹੈਗਾ। ਆਓ ਕਰਦੇ ਹਾਂ ਗੱਲਬਾਤ ਓਨਰ ਦੇ ਨਾਲ, ਪੁੱਛਦੇ ਹਾਂ ਕੀ ਡਿਟੇਲ ਆ ਅੱਜ ਇਹਨਾਂ ਪਸ਼ੂਆਂ ਦੀ। ਸੋ ਜਿਸ ਵੀਰ ਨੂੰ ਪਸ਼ੂ ਪਸੰਦ ਆਊਗਾ, ਗੱਭਣ ਆ, ਟਿੱਪ ਕੇ ਜਿਹੜੀ ਦੋਸਤੋ ਤਸੱਲੀ ਕਰ ਸਕਦੇ ਹੋ ਚੌਂ ਥਣਾਂ ਦੀ, ਤੇ ਆਪਦੀ ਨਰਕ ਪਰਖ ਜਿਹੜੀ ਆ ਕਰਨ ਤੋਂ ਬਾਅਦ ਤੁਸੀਂ ਸੌਦਾ ਮਾਲਕ ਦੇ ਨਾਲ ਕਰ ਸਕਦੇ ਹੋ। ਆਓ ਬਾਈ ਅੰਮ੍ਰਿਤ, ਸਭ ਤੋਂ ਪਹਿਲਾਂ ਅੰਮ੍ਰਿਤ ਬਾਈ ਕੀ ਹਾਲ ਚਾਲ ਨੇ?
ਵਧੀਆ ਵੀਰ ਜੀ, ਤੁਸੀਂ ਸੁਣਾਓ?
ਠੀਕ ਠਾਕ ਜੀ?
ਹਾਂਜੀ ਹਾਂਜੀ।
ਠੀਕ ਆ। ਅੰਮ੍ਰਿਤ ਬਾਈ ਪਸ਼ੂ ਅੱਜ ਦੋ ਵਿਕਾਊ ਆ?
ਹਾਂਜੀ, ਦੋ ਆ ਜੀ ਵਹਿੜਾਂ।
ਠੀਕ ਆ।
ਹਾਂਜੀ।
ਤੇ ਪਹਿਲਾਂ ਦੂਜੇ ਨੂੰ ਵਹਿੜ ਆ ਗਈ ਹੈ?
ਹਾਂਜੀ।
ਠੀਕ ਆ। ਦਿਨ ਕਿੰਨੇ ਕਿੰਨੇ ਲੈ ਜਾਣਗੀਆਂ ਦੋਵੇਂ ਅਜੇ?
ਆਹ ਵੀਰ ਜੀ ਲੈ ਜੂ ਵੱਛੀ ਦੋ ਚਾਰ ਦਿਨ ਹੀ, ਉਹਨੇ ਹਫਤਾ ਲੈ ਜਾਣਾ।
ਅੱਛਾ, ਠੀਕ ਆ। ਇੱਕ ਦੋ ਚਾਰ ਕੁ ਦਿਨ ਲੈ ਜੂ ਜਿਹੜੀ ਪਲੂਣ ਵੱਛੀ ਆ ਸੂਣੀ ਆ।
ਹਾਂਜੀ
ਦੂਜੇ ਸੂਬੇ ਇੱਕ ਜਿਹੜੀ ਸੂਣ ਜਾ ਰਹੀ ਹੈ ਇੱਕ ਹਫ਼ਤਾ ਸਮਾਂ ਲੈ ਜੂਗੀ, ਠੀਕ ਆ। ਤੇ ਆਓ ਕਰੀਏ ਸਟਾਰਟ ਬਈ ਅੰਮ੍ਰਿਤ। ਸੂਆ ਪਹਿਲਾਂ ਨਹੀਂ ਸੂਣੀ ਆ?
ਹਾਂਜੀ।
ਆਹ ਲਓ ਜੀ, ਪਹਿਲਾ ਸੂਆ ਦੋਸਤੋ ਸੂਣ ਜਾ ਰਹੀ ਹੈ, ਠੀਕ ਆ। ਤੇ ਦਿਨ ਦੱਸ ਹੀ ਦਿੱਤੇ ਆ ਵੀ ਚਾਰ ਕੁ ਦਿਨ ਹਜੇ ਲੈ ਕੇ ਜਾਊਗੀ। ਬਾਕੀ ਕੁਆਲਿਟੀ ਪੂਰੀ ਹੈਗੀ, ਥਣ ਤੁਹਾਨੂੰ ਤੁਸੀਂ ਵੇਖੋਗੇ ਤੇ ਆਹ ਮੁੱਠੀ ਦਾ ਥਣ ਬਿਲਕੁਲ ਠੀਕ ਆ। ਪਹਿਲਣ ਵੱਛੀ ਆ।
ਠੰਡੀ ਸੀਲ ਵੀਰ ਜੀ ਬਹੁਤ ਜ਼ਿਆਦੀ ਹੈ।
ਅੱਛਾ ਜੀ,
ਹਾਂਜੀ।
ਲਓ ਜੀ,
ਇੱਧਰ ਦੇਖੋ, ਕੋਈ ਚੱਕਰ ਹੀ ਨਹੀਂ।
ਠੀਕ ਆ। ਠੰਡੀ ਤੇ ਸੀਲ ਸਲੱਗ ਪੂਰੀ ਆ। ਕੋਈ ਭੈਣ ਕੋਈ ਵੀਰ ਬੜੇ ਚਵਾਈ ਤੁਸੀਂ ਈਜ਼ੀਲੀ ਕਰ ਸਕਦੇ ਹੋ। ਬਾਕੀ ਆਹ ਜਿਹੜਾ ਥਣ ਆ, ਸ਼ੇਪ ਵੇਖ ਸਕਦੇ ਹੋ, ਬਿਲਕੁਲ ਮੁੱਠੀ ਵਾਲਾ, ਠੀਕ ਹੈ ਜੀ, ਹੱਥੀ ਚਵਾਈ ਵਾਲਾ ਥਣ ਲੱਗਾ। ਸੋ ਪਹਿਲਣਾ ਵਹਿੜਾਂ ਦਾ ਜਿਹੜਾ ਦੋਸਤੋ ਬਹੁਤ ਕਈ ਵਾਰ ਘੱਟ ਇਹੋ ਜਿਹਾ ਥਣ ਨਿਕਲ ਕੇ ਸਾਹਮਣੇ ਆਉਂਦਾ ਵੇਖਣ ਦੇ ਵਿੱਚ। ਤੇ ਖੋਲ ਕੇ ਆਪਾਂ ਤੁਹਾਨੂੰ ਤਸੱਲੀ ਨਾਲ ਤੋੜ ਕੇ ਦਿਖਾ ਦਿੰਦੇ ਆ। ਬਾਕੀ ਆਹ ਫੇਸ ਕੁਆਲਿਟੀ ਹੈ, ਠੀਕ ਆ। ਹਾਂ ਅਮਰਤ ਬਾਈ ਖੋਲ ਕੇ। ਪਸ਼ੂ ਬੇਸ਼ੱਕ ਦੋਸਤੋ ਕੋਈ ਇੱਕ ਇੱਕ ਦੋ ਦੋ ਨਗ ਹੀ ਆਉਂਦੇ ਆ, ਪਰ ਸਾਫ ਸੁਥਰੇ ਹੁੰਦੇ ਆ, ਸੀਲ ਸਾਊ ਪਸ਼ੂ ਹੁੰਦੇ ਆ, ਠੀਕ ਆ। ਤੇ ਕੁਆਲਿਟੀ ਜਿਹੜੀ ਅਡਰ ਦੀ ਕਾਫੀ ਵਧੀਆ, ਹਜੇ ਚਾਰ ਕੁ ਦਿਨ ਬਾਕੀ ਆ ਸੂਣ ਦੇ ਵਿੱਚ, ਠੀਕ ਆ ਜੀ। ਤੇ ਆਹ ਲਓ ਜੀ, ਲਿਆਓ ਜੀ, ਘੁਮਾ ਲਈਏ ਮਤਲਬ ਬਾਈ। ਬਾਕੀ ਥਣ ਥੁਣ ਜਿਹੜਾ ਦੋਸਤੋ ਸੱਜੇ ਖੱਬਿਓਂ ਪਾਸਿਓਂ ਦੇਖੋਗੇ, ਇੱਕ ਸਾਰ ਜਿਹੜੀ ਦੋਸਤੋ ਥਣ ਦੀ ਸ਼ੇਪ ਆ, ਸਾਈਜ਼ ਇੱਕੋ ਜਿਹਾ ਹੈਗਾ, ਠੀਕ ਆ। ਉਲਟ ਬਹਿਣੀ ਵਾਲੇ ਪਾਸਿਓਂ, ਠੀਕ ਆ। ਵੱਛੀ ਸਾਰੀ ਬਹੁਤ ਜ਼ਿਆਦਾ ਪਿਆਰੀ ਆ। ਪਹਿਲਾ ਸੂਆ ਵੱਛੀ ਨੇ ਸੂਣਾ ਤੇ ਅੱਗੇ ਵਾਧੇ ਬੰਦੀ ਆ, ਜਿਹੜਾ ਵੀਰ ਅੱਗੇ ਲੈ ਕੇ ਜਾਊਗਾ। ਅੰਮ੍ਰਿਤ ਭਾਈ, ਕਿੰਨਾ ਮੁੱਲ ਫਿਰ ਲੈਣ ਦੇਣ?
ਬਵੰਜਾ ਹਜ਼ਾਰ ਦਾ ਵੀਰ ਜੀ ਲੈਣ ਦੇਣਾ ਮੁੱਲ।
ਬਵੰਜਾ ਹਜ਼ਾਰ ਮੁੱਲ।
ਹਾਂਜੀ।
ਛੋੜ ਛੱਪਾ ਹੋ ਜੂ ਚੋਂ?
ਹਾਂਜੀ ਵੀਰ ਜੀ, ਕਰ ਦਾਂਗੇ।
ਠੀਕ ਹੈ, ਜ਼ਰੂਰ। ਤੇ ਛੋੜ ਛੱਪਾ ਵੀ ਜਿਹੜਾ ਦੋਸਤੋ ਵੀਰ ਖੁੱਲ੍ਹਾ ਹੀ ਕਰ ਦਿੰਦਾ ਹੁੰਦਾ, ਠੀਕ ਹੈ ਜੀ। ਤੇ ਪਸ਼ੂ ਵੀ ਜਿਹੜਾ ਸਾਫ ਸੁਥਰਾ ਹੁੰਦਾ। ਪਹਿਲਾਂ ਵੀ ਵੀਡੀਓ ਪਾਈਆਂ ਨੇ ਆਪਾਂ ਬਿਲਕੁਲ ਵਾਜਬੇ ਰੇਟਾਂ ਵਾਲੀਆਂ, ਪਹਿਲਾਂ ਵੀ ਵਹਿੜਾਂ ਜਿਹੜੀਆਂ ਇਸ ਘਰੇ ਤੁਹਾਨੂੰ ਵੇਖਣ ਦੇ ਵਿੱਚ ਮਿਲੀਆਂ ਨੇ। ਅੱਜ ਦੋ ਵਹਿੜਾਂ ਸੀ। ਇਹ ਪਹਿਲੇ ਨੰਬਰ ਤੇ ਜਿਹੜੀ ਦੋਸਤੋ ਪਲੂਨ ਵੱਛੀ ਆਪਾਂ ਤੁਹਾਨੂੰ ਦਿਖਾਈ ਆ, ਬਵੰਜਾ ਹਜ਼ਾਰ ਦੇ ਵਿੱਚੋਂ ਮੌਕੇ ਤੇ ਮਾਨਤਾਨ ਜਿਹੜਾ ਉਹ ਹੋ ਜਾਊਗਾ, ਠੀਕ ਹੈ। ਤੇ ਵੱਛੀ ਪਿਆਰੀ ਹੈ, ਜ਼ਰੂਰ ਤੁਸੀਂ ਕੰਟੈਕਟ ਕਰ ਲਿਓ। ਇਸ ਤੋਂ ਬਾਅਦ ਇੱਕ ਦੂਜੇ ਨੰਬਰ ਤੇ, ਸੈਕੰਡ ਨੰਬਰ ਤੇ ਸੂਆ ਕਿੰਨਵਾਂ ਸੂਣ ਜਾ ਰਹੀ ਆ?
ਦੂਜੇ ਵੀਰ ਜੀ।
ਦੂਜੇ ਆ।
ਹਾਂਜੀ।
ਇਹ ਦਿਨ ਕਿੰਨੇ ਲੈ ਜੂ ਵੀਰ?
ਦੇਣ ਵੀਰ ਜੀ ਹਫਤਾ ਲੈ ਜਾਣਾ ਵੈੜ ਨੇ।
ਹੂੰ
ਹਾਂਜੀ।
ਇੱਕ ਹਫਤਾ ਲੈ ਜੂਗੀ, ਠੀਕ ਆ। ਕੱਦ ਪੂਰਾ ਵੱਡਾ, ਠੀਕ ਹੈ ਜੀ, ਵੱਡੇ ਕੱਦ ਕਾਠ ਦੇ ਵਿੱਚ ਆ। ਤੇ ਜਿਹੜੀ ਪਹਿਲੇ ਨੰਬਰ ਤੇ ਵੱਛੀ ਦਿਖਾਈ ਆ, ਉਹਦੇ ਨਾਲੋਂ ਵੀ ਕੱਦ ਉੱਚਾ ਹੈਗਾ, ਠੀਕ ਆ, ਕਿਉਂਕਿ ਇਹ ਪਹਿਲਣ ਵੱਛੀ ਆ। ਇਹ ਮੂੰਹ ਦੰਦੋਂ ਤਾਂ ਮੈਨੂੰ ਲੱਗਦਾ ਚੌਕੀ ਹੋਊਗੀ ਨਾ?
ਹਾਂਜੀ।
ਚੌਕੀ ਹਜੇ ਛਿੱਗੀ ਛਿੱਗ ਦੇ ਦੰਦ ਬਰਾਬਰ ਨਹੀਂ ਕੀਤੇ ਹਨਾ?
ਹਾਂਜੀ।
ਚੱਕੇ ਨਹੀਂ ਹਜੇ।
ਹਾਂਜੀ ਹਾਂਜੀ।
ਠੀਕ ਆ। ਤੇ ਆਹ ਇੱਕ ਹਫਤਾ ਲੈ ਜਾਊਗੀ। ਦੂਜੇ ਨੰਬਰ ਤੇ ਜਿਹੜੀ ਆਪਾਂ ਤੁਹਾਨੂੰ ਇਹ ਵਹਿੜ ਦਿਖਾਈ ਆ, ਸੂਆ ਦੂਜਾ, ਠੀਕ ਆ ਜੀ, ਸੈਕਿੰਡ ਲੈਕਟੇਸ਼ਨ ਦੇ ਵਿੱਚ ਸੂਣ ਜਾ ਰਹੀ ਆ। ਬਾਕੀ ਥਣ ਥੁਣ ਦੀ ਕੁਆਲਿਟੀ ਇਹਦੀ ਵੀ ਦਿਖਾਉਣੇ ਆਪਾਂ ਤੁਹਾਨੂੰ। ਆ ਵੇਖੋ ਜੀ, ਆਹ ਕਰੋ ਚੈੱਕ, ਠੀਕ ਹੈ। ਤੇ ਚਾਰ ਥਣ ਆ, ਇੱਕ ਮਾੜਾ ਪਿੱਛੇ ਬੱਚਾ ਜਿਹਾ ਲੱਗਾ ਨਾ ਜੀ, ਫੂਟ ਜੀ ਆ।
ਹਾਂਜੀ।
ਬਾਕੀ ਚੌਂ ਥਣਾਂ ਦਾ ਸਪੇਸ, ਗੈਪ, ਸਾਈਜ਼ ਥਣਾਂ ਦਾ ਬਿਲਕੁਲ ਤੁਹਾਡੇ ਸਾਹਮਣੇ ਆ ਜੀ। ਤੇ ਅਮਰਤ ਭਾਈ, ਤਿੱਪਣ ਕਿੱਦਾਂ ਫਿਰ? ਉਹ ਅੱਛਾ, ਪੋਲੀ ਵਰੂ ਫਿਰ ਹੈ।
ਪੂਰੀ ਵੀਰ ਜੀ ਮੋਗਾ ਜੇ। ਹਾਂਜੀ। ਪੋਲੀ ਪੋਲੀ ਐ ਭੂ ਵਰਗੀ।
ਠੀਕ ਹੈ ਭਰਾ, ਦਿਖਾਈਏ ਵੀ ਵੀਰ।
ਹਾਂਜੀ।
ਸੋ ਸੋਹਣੇ ਕੱਦ ਕਾਠ ਦੇ ਵਿੱਚ ਆ, ਹਾਈਟ ਮੀਡੀਅਮ ਤੋਂ ਜਿਹੜੀ ਪਲੱਸ ਵੱਡੀਆਂ ਵਹਿੜਾਂ ਦੇ ਵਿੱਚ ਆਪਾਂ ਗਿਣਤੀ ਕਰ ਸਕਦੇ ਹਾਂ। ਸੂਆ ਦੂਜਾ, ਥਣ ਲੇਵੇ ਦੀ ਪੂਰੀ ਸਫਾਈ ਆ। ਦਿਨ ਹਫਤਾ ਪੂਰਾ ਜਿਹੜਾ ਲੈ ਜੂਗੀ ਹਜੇ। ਐ ਨੂੰ ਮਾੜਾ ਘੁਮਾ ਕੇ ਨਾ, ਆ ਲਓ ਜੀ। ਠੀਕ ਹੈ ਅਮਰਤ ਬਾਈ, ਘੁਮਾਇਓ।
ਸੋ ਦੋਵੇਂ ਵਹਿੜਾਂ ਜਿਹੜੀਆਂ ਦੋਸਤੋ ਕਮਾਲ ਦੀਆਂ, ਠੀਕ ਆ। ਪਹਿਲਣ ਵੱਛੀ ਆ, ਦੂਜੇ ਸੂਏ ਆ। ਅਮਰਤ, ਮੁੱਲ ਕਿੰਨਾ ਰਹੂਗਾ ਇਸ ਦੂਜੇ ਨੰਬਰ ਵਾਲੀ ਵਹਿੜ ਦਾ?
ਸਤਵੰਜਾ ਹਜ਼ਾਰ ਚ ਵੀਰ ਜੀ ਆਪਾਂ ਸੌ ਦੋ ਸੌ ਦਾ ਮਾਨ ਕਰ ਦਾਂਗੇ।
ਸਤਵੰਜਾ ਚੋਂ?
ਹਾਂਜੀ।
ਠੀਕ ਆ ਭਰਾ।
ਹਾਂਜੀ।
ਤੇ ਬਾਕੀ ਪਹਿਲਣ ਜਿਹੜੀ ਵੱਛੀ ਆ, ਇਹ ਵੀ ਬਿਲਕੁਲ ਤਿੱਪਣ ਸ਼ਹਿਦ ਹੀ ਆਉਂਦਾ ਹੋਊਗਾ ਜੇ?
ਮੈਂ ਨਾ ਸ਼ਾਇਦ ਹੀ ਵੀਰ ਜੀ।
ਠੀਕ ਆ ਵੀਰ, ਠੀਕ ਆ। ਤੇ ਪਹਿਲਣ ਵੱਛੀ ਵੀ ਕਮਾਲ ਦੀ ਆ, ਦੂਜੇ ਸੂਬੇ ਜਿਹੜੀ ਵਹਿੜ ਆ ਦੋਸਤੋ ਉਹ ਵੀ ਬਹੁਤ ਵਧੀਆ, ਠੀਕ ਆ। ਮੁੱਲ ਪੜਤੇ ਵੀ ਜਾਇਜ਼ ਆ। ਜੋੜੀ ਕਿਸੇ ਵੀਰ ਨੇ ਪਾਉਣੀ ਆ, ਤੁਸੀਂ ਬੇਸ਼ੱਕ ਜਿਹੜਾ ਦੋਸਤੋ ਜੋੜੀ ਵੀ ਪਾ ਸਕਦੇ ਹੋ। ਫਿਲਹਾਲ ਉਸ ਤੋਂ ਪਹਿਲਾਂ ਘਰ ਵਿਜ਼ਿਟ ਕਰਕੇ ਜਿਹੜੀ ਤਸੱਲੀ ਕਰ ਲਿਓ, ਠੀਕ ਆ। ਆਹ ਪਸ਼ੂ ਨੇ ਅੱਜ ਵੀਰ ਅਮਰਤ ਦੇ ਕੋਲ, ਤੇ ਆਹ ਵੇਖੋ ਥਣ ਲਈ। ਹੂੰ ਅਮਰਤ ਭਾਈ, ਨੰਬਰ ਬੋਲ ਕੇ ਸੰਪਰਕ ਆਪਣੇ।
ਬਾਹਠ ਅੱਠ ਅਠੱਤੀ ਅਠੱਤੀ ਪੰਜ ਛੱਬੀ।
ਆਹ ਠੀਕ ਹੈ ਜੀ।
ਹਾਂਜੀ।
ਇਹ ਦੋਸਤੋ ਮੇਰੇ ਨਾਲ ਵੀਰ ਅਮਰਤ, ਤੇ ਖਾਸ ਵਿਜ਼ਿਟ ਤੁਸੀਂ ਪਿੰਡ ਚੀਮੇ ਕਰਨੀ ਹੈ, ਨੇੜੇ ਅਮਰਕੋਟ। ਦੋ ਪਸ਼ੂ ਦਿਖਾਏ ਆ ਦੋਸਤੋ ਤੁਹਾਨੂੰ, ਠੀਕ ਆ। ਪਸ਼ੂ ਇੱਥੇ ਆਉਂਦੇ ਰਹਿੰਦੇ ਆ, ਸਮੇਂ-ਸਮੇਂ ਨਾਲ ਤੁਸੀਂ ਜਿਹੜਾ ਸੰਪਰਕ ਬਣਾ ਕੇ ਰੱਖ ਸਕਦੇ ਹੋ। ਵਹਿੜਾਂ ਆਉਂਦੀਆਂ ਨੇ, ਖਾਸ ਕਰਕੇ ਵਹਿੜਾਂ ਆਉਂਦੀਆਂ ਨੇ ਪਹਿਲਣਾ ਦੂਜਣਾ, ਠੀਕ ਆ ਜੀ। ਇਸੇ ਤਰ੍ਹਾਂ ਇਸੇ ਵੰਡ ਦੀਆਂ ਜਿਹੜੀਆਂ ਵਹਿੜਾਂ ਆਉਂਦੀਆਂ ਨੇ, ਨਸਲ ਬਰੀਡ ਐਚ ਐਫ ਵੀ ਆਉਂਦੀ ਆ, ਜਰਸੀ, ਸਾਹੀਵਾਲ, ਹਰ ਇੱਕ ਤਰ੍ਹਾਂ ਦੀ ਜਿਹੜੀ ਦੋਸਤੋ ਕੁਆਲਿਟੀ ਆ ਆਉਂਦੀ ਆ। ਮਿਲਦੇ ਆ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ।